ਸਰ, ਅੱਜ ਜੋ ਅਸੀਂ ਫਾਰਮੂਲਾ ਦਿੱਤਾ ਹੈ, ਉਹ ਸਿਰਫ ਇਹੀ ਫਾਰਮੂਲੇਸ਼ਨਸ ਲੈ ਲੈਣ, ਜਿਸ ਤਰ੍ਹਾਂ ਕਿ ਅਸੀਂ ਹੁਣ ਇਹ ਰੱਖਿਆ ਹੈਗਾ, ਕਾਲੇ ਕੌਂਚ ਬੀਜ ਰੱਖੇ ਹੈਗੇ ਆ ਸਰ। ਇਹ ਕਾਲੇ ਕੌਂਚ ਬੀਜ ਹੋ ਗਏ।
ਠੀਕ ਹੈ ਜੀ।
ਨੈਕਸਟ ਇਹ ਜੈਫਲ ਹੋ ਗਿਆ ਸਰ।
ਠੀਕ ਹੈ ਜੀ।
ਜੈਫਲ ਤੋਂ ਬਾਅਦ ਸਰ ਅਸੀਂ ਰੱਖਿਆ ਹੈ ਇਮਲੀ, ਇਹ ਪਹਾੜੀ ਇਮਲੀ ਹੈ, ਉਹਦਾ ਬੀਜ ਹੈ ਸਰ। ਫਿਰ ਅਸੀਂ ਰੱਖਿਆ ਸ਼ਿਲਾਜੀਤ। ਸ਼ਿਲਾਜੀਤ ਵੀ ਸਰ ਉਹਨਾਂ ਨੇ ਦੇਖ ਕੇ ਲੈਣੀ, ਸ਼ੁੱਧ ਸ਼ਿਲਾਜੀਤ ਲੈਣੀ ਹੈਗੀ ਹੈ। Then ਲੌਂਗ ਦਾ ਤਾਂ ਅਸੀਂ ਹੁਣੇ ਹੀ ਡਿਸਕਸ ਕੀਤਾ ਹੈਗਾ। ਫਿਰ ਉਹਨਾਂ ਨੇ ਇਹ ਭਖੜਾ ਲੈਣਾ ਹੈ ਜੀ, ਠੀਕ ਹੈ। ਤੇ ਭਖੜੇ ਤੋਂ ਬਾਅਦ ਸਰ ਆਜੋ ਜੀ ਅਸ਼ਵਗੰਧਾ।
ਠੀਕ ਹੈ।
ਇਹਦਾ ਬਹੁਤ ਹੀ ਜ਼ਿਆਦਾ ਫਾਇਦਾ, ਜ਼ਬਰਦਸਤ ਬੈਨੀਫਿਟ ਹੈ ਸਰ ਅਸ਼ਵਗੰਧਾ ਦਾ, ਮੇਲ ਵਾਸਤੇ ਵੀ ਤੇ ਫੀਮੇਲ ਵਾਸਤੇ ਵੀ।
ਠੀਕ ਹੈ।
ਜੇ ਦੇਖਿਆ ਜਾਵੇ ਤਾਂ ਹੁਣ ਇਹ ਅੱਜ ਸਪੈਸ਼ਲ ਫਾਰਮੂਲੇਸ਼ਨ ਜਿਹੜੀ ਮੈਂ ਰੱਖੀ ਹੈ, ਇਹ ਆਈਟਮਸ ਦੇਖ ਲੈਣ ਤੇ ਇਹੀ ਉਹਨਾਂ ਨੇ ਇਕੁਅਲ ਕੁਆਂਟੀਟੀ ਦੇ ਵਿੱਚ ਲੈ ਕੇ ਤੇ ਇਹਦਾ ਪਾਊਡਰ ਬਣਾ ਲੈਣ। ਪਾਊਡਰ ਬਣਾ ਕੇ ਸਰ ਇਹ ਰਾਤ ਨੂੰ ਦੁੱਧ ਦੇ ਨਾਲ ਲੈਣਾ ਸ਼ੁਰੂ ਕਰ ਦੇਣ, ਇੱਕ ਚਮਚ ਡੇਲੀ ਲੈਣ। ਸਰ, ਉਹਨਾਂ ਨੂੰ 15 ਦਿਨ ਨਹੀਂ ਪੈਣੇ, ਅਗਰ ਉਹਨਾਂ ਦੀ ਸਪਰਮ ਐਕਟਿਵ ਮੋਟਿਲਿਟੀ ਘੱਟ ਹੈਗੀ ਹੈ ਤਾਂ ਉਹ ਇਹਦੇ ਨਾਲ ਹੀ ਇਨਕਰੀਜ਼ ਹੋ।